ਮੁਅੱਤਲ ਡੀਆਈਜੀ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਸਾਹਮਣੇ ਆ ਰਹੇ ਹਨ। ਦਰਅਸਲ ਇੱਕ ਤਾਜ਼ਾ ਜਾਣਕਾਰੀ ਦੇ ਅਨੁਸਾਰ ਸੀਬੀਆਈ ਨੇ ਦੋਵਾਂ ਨੂੰ, ਵਿਚੋਲੇ ਅਤੇ ਡੀਆਈਜੀ ਨੂੰ ਆਮੋ ਸਾਹਮਣੇ ਬਿਠਾਇਆ ਗਿਆ ਅਤੇ ਦੋਵਾਂ ਤੋਂ ਲਗਾਤਾਰ ਨੌਂ ਘੰਟੇ ਪੁੱਛਗਿੱਛ ਕੀਤੀ ਗਈ। ਇਸ ਨੌਂ ਘੰਟਿਆਂ ਦੇ ਵਿੱਚ ਵਿਚੋਲੇ ਕ੍ਰਿਸ਼ਨੂੰ ਨੇ ਅਹਿਮ ਅਤੇ ਵੱਡੇ ਖੁਲਾਸੇ ਕੀਤੇ ਹਨ। ਵਿਚੋਲੇ ਕ੍ਰਿਸ਼ਨੂੰ ਨੇ ਮੰਨਿਆ ਹੈ ਕਿ ਉਹ ਵੱਖ-ਵੱਖ ਜ਼ਿਲ੍ਹਿਆਂ ਵਿੱਚ ਡੀਆਈਜੀ ਦੇ ਇਸ਼ਾਰੇ ਉੱਤੇ ਪੈਸੇ ਲੈਣ ਜਾਂਦਾ ਸੀ ਅਤੇ ਵੱਖ-ਵੱਖ ਪੰਜ ਤਾਰਾ ਹੋਟਲ ਅਤੇ ਸੱਤ ਸਤਾਰਾ ਹੋਟਲਾਂ ਦੇ ਵਿੱਚ ਠਹਿਰਦਾ ਹੁੰਦਾ ਸੀ ਅਤੇ ਹੋਰ ਵੱਡੇ ਖੁਲਾਸੇ ਕੀਤੇ ਗਏ ਹਨ। ਲਗਾਤਾਰ ਇਸ ਨੌਂ ਘੰਟੇ ਦੀ ਪੁੱਛਗਿੱਛ ਦੇ ਵਿੱਚ ਸੀਬੀਆਈ ਨੂੰ ਅਹਿਮ ਖੁਲਾਸੇ ਜਿਹੜੇ ਵਿਚੋਲੇ ਕ੍ਰਿਸ਼ਨੂੰ ਵੱਲੋਂ ਕੀਤੇ ਗਏ ਹਨ। ਆਓ ਲੈ ਚੱਲਦੇ ਹਾਂ ਪੂਰੀ ਅਪਡੇਟ ਵੱਲ। ਐਤਵਾਰ ਨੂੰ ਸੀਬੀਆਈ ਨੇ ਭੁੱਲਰ ਅਤੇ ਵਿਚੋਲੇ ਕ੍ਰਿਸ਼ਨੂੰ ਤੋਂ ਲਗਭਗ ਨੌਂ ਘੰਟੇ ਪੁੱਛਗਿੱਛ ਕੀਤੀ। ਕ੍ਰਿਸ਼ਨੂੰ ਅਤੇ ਭੁੱਲਰ ਦੇ ਰਿਮਾਂਡ ਦੌਰਾਨ ਉਹਨਾਂ ਤੋਂ ਡੇਰਾਬੱਸੀ ਦੇ ਇੱਕ ਕਾਰੋਬਾਰੀ ਤੋਂ ਐਫ ਆਈ ਆਰ ਦਰਜ ਕਰਨ ਦੇ ਬਦਲੇ ਮੰਗੀ ਗਈ ਦਸ ਲੱਖ ਰੁਪਏ ਦੀ ਰਿਸ਼ਵਤ ਬਾਰੇ ਪੁੱਛਗਿੱਛ ਕੀਤੀ ਗਈ। ਵਿਚੋਲੇ ਕ੍ਰਿਸ਼ਨੂੰ ਦਾ ਦਾਅਵਾ ਹੈ ਕਿ ਉਸਨੇ ਭੁੱਲਰ ਦੇ ਇਸ਼ਾਰੇ ਤੇ ਪੈਸੇ ਮੰਗੇ ਸਨ। ਰੋਪੜ ਰੇਂਜ ਦੇ ਮੁਅੱਤਲ DIG Harcharan Singh Bhullar ਅਤੇ ਵਿਚੋਲੇ ਕ੍ਰਿਸ਼ਨੂੰ ਸ਼ਾਰਦਾ, ਜਿਨ੍ਹਾਂ ਨੂੰ ਮੰਡੀ ਗੋਬਿੰਦਗੜ੍ਹ ਦੇ ਸਕ੍ਰੈਪ ਡੀਲਰ ਆਕਾਸ਼ ਬੱਤਾ ਤੋਂ ਅੱਠ ਲੱਖ ਦੀ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸਮੇਂ ਉਹ ਸੀਬੀਆਈ ਚੰਡੀਗੜ੍ਹ ਰਿਮਾਂਡ ਤੇ ਹਨ। ਸੂਤਰਾਂ ਅਨੁਸਾਰ ਐਤਵਾਰ ਨੂੰ ਸੀਬੀਆਈ ਦੇ ਰਿਮਾਂਡ ਦੌਰਾਨ ਜਦੋਂ ਮੁਅੱਤਲ ਡੀਆਈਜੀ ਭੁੱਲਰ ਅਤੇ ਵਿਚੋਲੇ ਕ੍ਰਿਸ਼ਨੂੰ ਤੋਂ ਆਮੋ ਸਾਹਮਣੇ ਪੁੱਛਗਿੱਛ ਕੀਤੀ ਗਈ ਤਾਂ ਕ੍ਰਿਸ਼ਨੂੰ ਨੇ ਮੰਨਿਆ ਕਿ ਉਹ ਭੁੱਲਰ ਦੇ ਕਹਿਣ ਤੇ ਆਕਾਸ਼ ਬੱਤਾ ਤੋਂ ਰਿਸ਼ਵਤ ਮੰਗ ਰਿਹਾ ਸੀ। ਕ੍ਰਿਸ਼ਨੂੰ ਨੇ ਰਿਮਾਂਡ ਦੌਰਾਨ ਦੱਸਿਆ ਕਿ ਉਸਨੇ ਪਹਿਲਾਂ ਭੁੱਲਰ ਦੇ ਹੁਕਮਾਂ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਸਨ। ਐਤਵਾਰ ਨੂੰ ਸੀਬੀਆਈ ਨੇ ਭੁੱਲਰ ਅਤੇ ਵਿਚੋਲੇ ਕ੍ਰਿਸ਼ਨੂੰ ਤੋਂ ਲਗਭਗ ਨੌਂ ਘੰਟੇ ਪੁੱਛਗਿੱਛ ਕੀਤੀ। ਰਿਮਾਂਡ ਦੌਰਾਨ ਉਹਨਾਂ ਨੇ ਡੇਰਾਬੱਸੀ ਦੇ ਇੱਕ ਵਪਾਰੀ ਤੋਂ ਐਫ ਆਈ ਆਰ ਦਰਜ ਕਰਨ ਲਈ ਮੰਗੀ ਗਈ ਦਸ ਲੱਖ ਰੁਪਏ ਦੀ ਰਿਸ਼ਵਤ ਬਾਰੇ ਪੁੱਛਗਿੱਛ ਕੀਤੀ ਗਈ ਹੈ। ਦਰਅਸਲ ਭੁੱਲਰ ਲਈ ਕੰਮ ਕਰਨ ਵਾਲੇ ਇੱਕ ਹੋਰ ਵਿਚੋਲੇ ਨੇ ਡੇਰਾਬੱਸੀ ਦੇ ਇੱਕ ਵਪਾਰੀ ਤੋਂ ਕੇਸ ਦਰਜ ਕਰਨ ਲਈ ਰਿਸ਼ਵਤ ਮੰਗੀ ਸੀ। ਇਸ ਵਿਚੋਲੇ ਨੇ ਕਾਰੋਬਾਰੀ ਨੂੰ ਕਿਹਾ ਸੀ ਕਿ ਉਹ ਕ੍ਰਿਸ਼ਨੂੰ ਨੂੰ ਜਾਣਦਾ ਹੈ ਅਤੇ ਮੁਅੱਤਲ ਡੀਆਈਜੀ ਭੁੱਲਰ ਰਾਹੀਂ ਉਸ ਦਾ ਕੰਮ ਕਰਵਾਏਗਾ। ਸੋ ਮੁਅੱਤਲ ਡੀਆਈਜੀ ਪਿਛਲੇ ਕਈ ਕਈ ਦਿਨਾਂ ਤੋਂ ਜਿਹੜਾ ਬੁੜੈਲ ਜੇਲ੍ਹ ਦੇ ਵਿੱਚ ਬੰਦ ਹਨ ਅਤੇ ਕੋਰਟ ਵੱਲੋਂ ਉਹਦਾ ਉਹਨਾਂ ਦੀ ਚੌਦਾਂ ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਵਧਾਈ ਗਈ ਹੈ ਅਤੇ ਸੀਬੀਆਈ ਵੱਲੋਂ ਉਹਨਾਂ ਦਾ ਪੰਜ ਦਿਨ ਦਾ ਰਿਮਾਂਡ ਲਿਆ ਗਿਆ ਸੀ ਅਤੇ ਇਸ ਰਿਮਾਂਡ ਦੌਰਾਨ ਹੁਣ ਦੋਵਾਂ ਵੱਲੋਂ ਵੱਡੇ ਖੁਲਾਸੇ ਕੀਤੇ ਜਾ ਰਹੇ ਹਨ। ਦਰਅਸਲ ਮੁਅੱਤਲ DIG Harcharan Singh Bhullar ਨੂੰ ਰਿਸ਼ਵਤਖੋਰੀ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਅਤੇ ਗ੍ਰਿਫਤਾਰ ਕਰਨ ਤੋਂ ਬਾਅਦ ਸੀਬੀਆਈ ਵੱਲੋਂ ਉਹਨਾਂ ਦੇ ਫਾਰਮ ਹਾਊਸ ਅਤੇ ਘਰ ਵਿੱਚ ਵੱਡੀ ਰੇਡ ਕੀਤੀ ਗਈ ਸੀ, ਜਿਸ ਤੋਂ ਬਾਅਦ ਵੱਡੀ ਨਗਦੀ ਅਤੇ ਢਾਈ ਕਿਲੋ ਸੋਨਾ ਅਤੇ ਫਾਰਮ ਹਾਊਸ ਦੇ ਵਿੱਚ ਪਚਵੰਜਾ ਏਕੜ ਜ਼ਮੀਨ, ਜਾਇਦਾਦ ਅਤੇ ਵਿਦੇਸ਼ਾਂ ਵਿੱਚ ਪ੍ਰਾਪਰਟੀ ਅਤੇ ਅਚਲ ਤੇ ਚੱਲ ਜਾਇਦਾਦਾਂ ਦੇ ਕਾਗਜ਼ ਵੀ ਮਿਲੇ ਸਨ। ਸੋ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਦੋਵਾਂ ਵੱਲੋਂ ਕੀ ਵੱਡੇ ਖੁਲਾਸੇ ਸੀਬੀਆਈ ਨੂੰ ਕੀਤੇ ਜਾਣਗੇ ਅਤੇ ਸੀਬੀਆਈ ਕਦੋਂ ਤੱਕ ਇਹ ਰਿਪੋਰਟ ਲੋਕਾਂ ਸਾਹਮਣੇ ਅਤੇ ਸਰਕਾਰ ਨੂੰ ਪੇਸ਼ ਕਰੇਗੀ।